ਅੱਜ ਦੀ ਵੀ ਜਿਹੜੀ ਵੀਡੀਓ ਬਣਾਈ ਆ, ਫਾਰਮ ਚੋਂ ਬਣਾਈ ਆ।
ਦੀ ਸੁਰਖੀਆਂ ਗੱਡੀ ਲੈਣੀ।
ਫਾਰਮ 'ਚ ਬਾਈ ਕੋਲੇ ਦੋ ਨਗ ਆ, ਇੱਕ ਜਰਸੀ ਆ ਟੌਪ ਕਲਾਸ ਡਾਇਮੰਡ ਪੀਸ, ਇੱਕ ਬਾਈ ਕੋਲੇ ਔਸਰ ਝੋਟੀ ਆ ਬਾਈ। ਤੇ ਪਿੰਡ ਬਾਈ ਦਾ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਆਓ ਕਰਦੇ ਆ ਬਾਈ ਨਾਲ ਗੱਲਬਾਤ। ਬਾਈ, ਕਿਹੜਾ ਸੂਆ ਸੂੰਦੀ ਆ ਜਰਸੀ ਵੈੜ?
ਪਹਿਲਣ ਸੂੰਦੀ ਹੈ ਜੀ।
ਪਹਿਲਾ ਸੂਆ।
ਹਾਂ ਜੀ।
ਕਿੰਨੇ ਦਿਨ ਲਊ ਬਾਈ?
ਦਿਨ ਬਾਅਦ ਇਹਦੇ ਦੋ ਚਾਰ ਕੁ ਦਿਨ ਬਾਕੀ ਹੈ ਜੀ।
ਦੋ ਤੋਂ ਚਾਰ ਦਿਨ ਲਊ।
ਹਾਂ,
ਕਿੰਨਾ ਕੁ ਰਿਕਾਰਡ ਆ ਵੈਸੇ, ਕਿੰਨਾ ਕੁ ਦੁੱਧ ਦੇ ਦੂ ਇਹ ਬਾਈ?
ਦੁੱਧ ਇਹ ਬਾਈ ਤੇਈ ਲੀਟਰ ਤਾਂ ਕੋਈ ਬਾਹਲਾ ਨਹੀਂ ਇਹਨੂੰ ਜੀ, ਜਿਹੜੇ ਹਿਸਾਬ ਨਾਲ ਬਰੀਡ ਆ ਇਹਦੀ।
ਠੀਕ ਆ, ਕੱਚੀ ਕੱਚੀ ਆ ਹਨਾ, ਬਰੀਡ ਬਹੁਤ ਫੁੱਲ ਬਰੀਡ ਆ ਬਾਈ।
ਹਾਂ
ਤੇ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ, ਅਸਲ ਜਰਸੀ ਵਾਲਾ ਕਲਰ ਆ। ਇਸ ਕਲਰ ਦੀ ਮੰਗ ਬਹੁਤ ਆ।
ਬੱਚਾ ਦੋ ਦੰਦ ਆ ਜੀ।
ਦੋ ਦੰਦ ਆ ਨਾ?
ਹਾਂ ਹਾਂ, ਦੋ ਦੰਦ ਆ।
ਕਿਹੜੇ ਸੀਮਨ ਦੀ ਆ ਖੁਦ ਇਹ?
ਇਹ ਆਪ ਇਹ ਟਾਇਸਨ ਦੀ ਆ ਜੀ, ਪੰਜਾਹ ਜ਼ੀਰੋ ਬਾਹਠ ਤੋਂ ਗੱਭਣ ਆ ਇਹ।
ਹੂੰ, ਠੀਕ ਆ,
ਤੇ ਇਹਦੀ ਜਿਹੜੀ ਮਾਂ ਸੀਗੀ ਉਹ ਰੋਨਾਲਡੋ ਦੀ ਸੀਗੀ।
ਠੀਕ ਆ। ਸਾਰਾ ਬਾਈ ਕੋਲੇ ਰਿਕਾਰਡ ਆ, ਬਾਈ ਦੇ ਫਾਰਮ ਦੀ ਹੋਈ ਆ ਹਨਾ ਬਾਈ?
ਹਾਂ ਜੀ ਹਾਂ, ਆਪਣੇ ਫਾਰਮ ਦੀ ਆ ਜੀ।
ਹੂੰ, ਖੋਲੀ ਮੜੀ ਤੋਰੀ ਬਾਈ। ਮੋਬਾਈਲ ਨੰਬਰ ਬੋਲੀ ਬਾਈ।
ਚੁਰਾਸੀ ਦੋ ਪਝੱਤਰ ਜੀ,
ਚੁਰਾਸੀ ਦੋ ਸੌ ਪਝੱਤਰ ਨੱਬੇ ਤਿੰਨ ਸੌ ਛਿਹੱਤਰ, ਇੱਧਰ ਨੂੰ ਲੈ ਜਾ।
ਨੱਬੇ ਤਿੰਨ ਸੌ ਚੁਹੱਤਰ ਜੀ, ਚੁਹੱਤਰ ਚੁਹੱਤਰ ਜੀ।
ਚੁਹੱਤਰ ਹੈਗਾ, ਕੋਈ ਨਹੀਂ, ਉੱਪਰ ਲਿਖਿਆ ਆ ਰਿਹਾ ਬਾਈ, ਨੋਟ ਕਰ ਲਓ ਨੰਬਰ।
ਹਾਂਜੀ,
ਬਿਊਟੀ ਚੈੱਕ ਕਰੋ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ। ਡਾਇਮੰਡ ਪੀਸ ਆ ਬਾਈ ਤੇ ਸਿਰਾ ਗਈ, ਕੁਆਲਿਟੀ ਫੁੱਲ ਆ ਕਰਮ ਵਾਲੀ ਚ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ। ਲੈ ਜਾ ਲੰਮੀ ਲੈ ਜਾ, ਕੋਈ ਮਾੜੀ ਖੜਿਆ ਲਈ ਲੰਮੀ ਲੈ ਜਾ। ਲੈ ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਬਰੀਡ ਬਾਹਲੀ ਆ।
ਠੰਡੀ ਸੀਲ ਤਾਂ ਇੰਨੀ ਕਾ ਜਿੱਥੇ ਮਰਜ਼ੀ ਖੜ ਗਈ, ਚਾਹੇ ਇੱਥੇ ਚੋਲੋ ਆ, ਇੰਨੀ ਉਹ ਨਹੀਂ ਜਿਵੇਂ ਗੱਭਣ ਪਸ਼ੂ ਆ, ਕੋਈ ਉਹ ਨਹੀਂ ਗਾ।
ਹੂੰ, ਠੀਕ ਆ। ਠੰਡੀ ਦਾ ਕਰਮ ਵਾਲੀ ਫੁੱਲ ਆ ਬਾਈ, ਕਹਿੰਦਾ ਜਿੱਥੇ ਮਰਜ਼ੀ ਖੜਾ ਕੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਸੁਭਾਅ ਵਾਲਾ ਠੰਡਾ ਕਰਮ ਵਾਲੀ ਦਾ, ਬਾਕੀ ਬਰੀਡ ਬਾਹਲੀ ਆ ਕਰਮ ਵਾਲੀ ਤੇ। ਬਿਊਟੀ ਚੈੱਕ ਕਰਵਾਉਂਦੇ ਆ, ਟੋਆ ਟੂਆ ਬਹੁਤ ਚੰਗਾ ਦਾ।
ਫੇਸ ਦੀ ਕੁਆਲਿਟੀ ਦੇਖੋ, ਪਿਓਰ ਜਰਸੀ ਆ ਜਮਾਂ, ਕੋਈ ਉਹ।
ਕਿਆ ਬਾਤ। ਹੂੰ, ਜਰਸੀ ਆ, ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ ਗਈ। ਲੈ ਬਾਕੀ ਜਿਵੇਂ ਨਸਲ ਤਿਆਰ ਕਰਨੀ ਹੈ ਨਾ ਬਈ, ਅੱਗੇ ਬਰੀਡ ਤਿਆਰ ਕਰਨੀ ਆ, ਬਹੁਤ ਚੰਗਾ।
ਹਾਂ ਹਾਂ ਬਈ, ਬਰੀਡ ਬਣੀ ਬਣਾਈ ਬਰੀਡ ਆ, ਇਹਦੇ ਤਾਂ ਕੋਈ ਉਹ ਨਹੀਂ ਹੈਗਾ ਜੀ।
ਹੂੰ, ਵਧੀਆ ਮੌਕਾ ਬਈ, ਕਿਉਂ ਖੁਦ ਵੀ ਚੰਗੇ ਸੀਮਨ ਦੀ ਆ, ਲੱਗਿਆ ਵੀ ਬਾਈ ਕਹਿੰਦਾ ਬਹੁਤ ਚੰਗਾ ਸੀਮਨ ਆ। ਇਹਦੀ ਮਾਂ ਵੀ ਬਾਈ ਨੇ ਦੱਸਿਆ, ਕਹਿੰਦਾ ਬਹੁਤ ਚੰਗੇ ਸੀਮਨ ਦੀ ਹੈ। ਲੈ ਬਿਊਟੀ ਚੈੱਕ ਕਰ ਲਓ ਇੱਕ ਵਾਰੀ। ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਤੇ ਇੱਕ ਬਾਈ ਕੋਲੇ ਔਸਰ ਝੋਟੀ ਆ ਬਾਈ, ਉਹਦੀ ਕਿੰਨੀ ਕੁ ਉਮਰ ਆ?
ਉਹ ਅਠਾਰਾਂ ਉੱਨੀ ਕੁ ਮਹੀਨਿਆਂ ਦੀ ਆ, ਖੀਰ ਕੋਈ ਆ ਇਹ ਜੀ।
ਠੀਕ ਆ,
ਪੰਦਰਾਂ ਦਿਨ ਹੋ ਗਏ ਇਹਦੇ ਟੀਕਾ ਲੱਗੇ ਨੂੰ ਜੀ।
ਠੀਕ ਆ ਬਾਈ।
ਹਾਂ
ਹੂੰ, ਲੈ ਪੁੜਾ ਦਿਖਾਉਂਦੇ ਆ, ਪੁੜਾ ਕਰਮ ਵਾਲੀ ਦਾ ਬਹੁਤ ਚੰਗਾ ਹਨਾ ਬਾਈ।
ਹੈ, ਇਹਦੀ ਮਾਂ ਦਾ ਸੀਗਾ ਸਤਾਰਾਂ ਅਠਾਰਾਂ ਲੀਟਰ ਦਾ ਬਈ, ਜੈਡ ਬਲੈਕ ਆ ਜਮਾ, ਪਿਓਰ ਮੂਹਰਾ ਚ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਬਾਈ? ਓਕੇ, ਹੱਕ ਦੇ ਇੱਧਰ ਨੂੰ ਮਾੜੀ ਜਿਹੀ।
ਥੋੜਾ ਕੈਮਰੇ ਤੋਂ ਜਗਦੀ ਆ।
ਹਾਂ, ਥੋੜਾ ਜਗਦੀ ਆ, ਕੋਈ ਚੱਕਰ ਨਹੀਂ। ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਫੁੱਲ ਕੁਆਲਿਟੀ। ਇਹ ਵੀ ਬਾਈ ਦੇ ਫਾਰਮ ਦੀ ਝੋਟੀ ਆ ਨਾ ਬਾਈ?
ਹਾਂ ਫੁੱਲ। ਹਾਂ, ਆਪਾਂ ਦੂਜੀਆਂ ਮੱਝਾਂ ਆਪਾਂ ਵੀਡੀਓ ਪਾਈ ਸੀ ਉਹਦੇ ਸੇਲ ਕਰਤੀਆਂ, ਇਹ ਇੱਕ ਰਹਿ ਗਈ ਸੀ, ਆਪਾਂ ਸੋਚਿਆ ਵੀ ਇਹ ਵੀ ਸੇਲ ਕਰ ਦਿੰਦੇ ਆ।
ਠੀਕ ਆ ਬਾਈ, ਧੰਨਵਾਦ।